ਵੈਸ਼ਨੋ ਜੀ, ਸ਼ੁੱਧ ਵੈਸ਼ਨੋ ਪਹਿਲੇ ਜਾਣਨਾ ਚਾਹਾਂਗੇ ਜੀ।
ਹਾਂਜੀ, ਸਾਡਾ ਪਿਓਰ ਵੈਜ ਆ ਸਰ, ਹੰਡਰਡ ਪਰਸੈਂਟ।
ਪਿਓਰ ਵੈਜ ਆ। ਸਾਡੀ ਕੌਫੀ ਦੇ ਵਿੱਚ ਕੁਝ ਗੱਲਬਾਤ ਆ, ਕੀ ਇਦਾਂ ਦੀ ਗੱਲਬਾਤ ਆ?
ਹਾਂਜੀ ਸਰ, ਇੱਥੇ ਬੀਨਸ ਨਾਲ ਕੌਫੀ ਬਣਦੀ ਆ ਸਾਡੀ। ਅਸੀਂ ਪਹਿਲਾਂ ਬੀਨਸ ਨੂੰ ਰਸ਼ ਕਰੈਸ਼ ਕਰਦੇ ਹਾਂ ਅਤੇ ਫਿਰ ਉਸ ਤੋਂ ਬਾਅਦ ਬਣਦੀ ਆ ਸਾਡੀ ਕੌਫੀ। ਇੱਥੇ ਹਰੇਕ ਤਰ੍ਹਾਂ ਦੀ ਕੌਫੀ ਮਿਲਦੀ ਆ, Americano, cappuccino, mojito, normal coffee, latte, ਹਰੇਕ ਤਰ੍ਹਾਂ ਦੀ ਇੱਥੇ ਕੌਫੀ ਮਿਲਦੀ ਆ। ਇਹ ਗੱਲਬਾਤ ਆ ਕਿ ਆਹ ਦੇਖੋ ਨਾ, ਸਾਡੀਆਂ ਬੀਨਸ ਆ, ਅਸੀਂ ਇਹਨਾਂ ਨੂੰ ਬੀਨਸ ਨੂੰ ਕਰਸ਼ ਕਰਦੇ ਹਾਂ ਅਤੇ ਉਸ ਤੋਂ ਬਾਅਦ ਵਿੱਚ ਮਸ਼ੀਨ ਵਿੱਚ ਇਹਦਾ ਸੋਟ ਕੱਢ ਕੇ ਫਿਰ ਕੌਫੀ ਬਣਾਉਂਦੇ ਹਾਂ।
ਹਾਂ,
ਸਰ, ਹਰੇਕ ਤਰ੍ਹਾਂ ਦੀ ਕੌਫੀ ਆ, Americano, cappuccino, mojito, normal coffee, latte, iced Americano, ਹਰੇਕ ਤਰ੍ਹਾਂ ਦੀ ਕੌਫੀ ਮਿਲਦੀ ਆ। Sir, burger, pizza, wrap, burger, pizza, wrap, French fries, ਹਰੇਕ ਚੀਜ਼ ਇੱਥੇ ਮਿਲਦੀ ਆ ਸਰ। ਸਰ, ਇੱਥੇ ਸਪੈਸ਼ਲ ਮਿੰਨੀ ਮੀਲਸ ਆ, ਰਾਜਮਾਂਹ ਚਾਵਲ, ਪਾਓ ਭਾਜੀ, ਦਾਲ ਖਿਚੜੀ, ਦਾਲ ਵਿਦ ਰਾਜਮਾਂਹ ਚਾਵਲ, ਹਰੇਕ ਚੀਜ਼ ਇੱਥੇ ਅਵੇਲੇਬਲ ਆ। ਵਨ ਫਿਫਟੀ ਟੂ ਬ੍ਰਾਂਚਿਸ ਆ, ਹਰੇਕ ਸ਼ਹਿਰ ਵਿੱਚ ਅਵੇਲੇਬਲ ਆ। ਕੈਪੀਟਲ ਬੈਂਕ ਦੇ ਆਪੋਜ਼ਿਟ ਆ, ਬੇਸਮੈਂਟ ਵਿੱਚ, ਅੰਬੇਦਕਰ ਚੌਂਕ, ਹਾਂਜੀ।
ਬੇਸਮੈਂਟ ਦੇ। Very good.
Burger ਆ, ਪੀਜ਼ਾ ਆ, ਸੈਂਡਵਿਚਿਸ ਆ, ਰੈਪ ਆ, ਫਰੈਂਚ ਫਰਾਈਜ਼ ਆ, ਹਰੇਕ ਚੀਜ਼ ਆ। ਆਪਣੇ ਕੋਲ ਲੋਡਡ ਮੈਕਸੀਕਨ ਚੀਜ਼ ਫਰਾਈਜ਼ ਵੀ ਹੁੰਦੀਆਂ ਆ। ਆਪਣੇ ਤੋਂ ਹਰੇਕ ਤਰ੍ਹਾਂ ਦਾ ਖਾਣਾ ਮਿਲੂਗਾ। ਸੂਤੋ ਸਪੈਸ਼ਲ ਬਰਗਰ, ਸੂਤੋ ਸਪੈਸ਼ਲ ਰੈਪ, ਜਿਹਦੇ ਵਿੱਚ ਸਾਡੀਆਂ ਰੈਸਿਪੀਜ਼ ਐਡ ਹੁੰਦੀਆਂ ਨੇ। ਹੋਮ ਡਿਲੀਵਰੀ ਨਕੋਦਰ ਵਾਲਿਆਂ ਨੂੰ ਫ੍ਰੀ ਆ ਸਾਡੀ।
ਨਕੋਦਰ
ਸਰ, ਫਾਈਵ ਹੰਡਰਡ ਹੋਊਗਾ ਅਤੇ ਆਪਾਂ ਇੱਕ ਥਿੱਕ ਕੋਲਡ ਕੌਫੀ ਵੀ ਫ੍ਰੀ ਕਰਾਂਗੇ, ਅਤੇ ਉਹ ਤਾਂ ਜਿੰਨਾ ਮਰਜ਼ੀ ਹੋਵੇ, ਚਾਹੇ ਟੂ ਹੰਡਰਡ ਹੋਵੇ, ਚਾਹੇ ਵਨ ਹੰਡਰਡ ਹੋਵੇ, ਤਾਂ ਆਪਣੀ ਡਿਲੀਵਰੀ ਤਾਂ ਫ੍ਰੀ ਹੋਊਗੀ ਤਦ ਵੀ।
ਫਾਈਵ
ਅਗਰ ਉਹ ਸ਼ੇਅਰ ਕਰਕੇ ਆਉਣਗੇ ਸਾਡੀ ਵੀਡੀਓ ਅਤੇ ਸਾਨੂੰ ਦਿਖਾਉਣਗੇ ਕਿ ਅਸੀਂ ਤੁਹਾਡੀ ਵੀਡੀਓ ਸ਼ੇਅਰ ਕੀਤੀ ਹੈ, ਤਾਂ ਅਸੀਂ ਇੱਕ ਥਿੱਕ ਕੋਲਡ ਕੌਫੀ ਹੋਰ ਫ੍ਰੀ ਕਰ ਦਾਂਗੇ। ਸਾਡੇ ਕੋਲ ਇੱਕ ਹੋਰ ਸਕੀਮ ਅਵੇਲੇਬਲ ਆ, ਅਗਰ ਤੁਸੀਂ ਸੂਟੋ ਸਪੈਸ਼ਲ ਬਰਗਰ ਲੈਂਦੇ ਹੋ ਤਾਂ ਉਹਦੇ ਨਾਲ ਸਾਡਾ ਆਲੂ ਟਿੱਕੀ ਬਰਗਰ ਫ੍ਰੀ ਹੋਊਗਾ। ਸਰ, ਤੁਸੀਂ ਸਾਰਿਆਂ ਨੇ ਵਿਜ਼ਿਟ ਕਰਨਾ ਆ ਕੈਪੀਟਲ ਦੇ ਆਪੋਜ਼ਿਟ, ਨੀਚੇ ਬੇਸਮੈਂਟ ਵਿੱਚ SUTO CAFE, ਅਤੇ ਸਾਡਾ ਕੰਟੈਕਟ ਨੰਬਰ ਆ seven six five two nine four seven four eight nine. Nakodar ਵਾਲਿਆਂ ਨੂੰ ਫ੍ਰੀ ਡਿਲੀਵਰੀ ਹੋਊਗੀ ਸਾਡੀ। ਅਤੇ ਇੱਕ ਹੋਰ ਸਪੈਸ਼ਲ ਆਫਰ ਆ ਸਾਡੀ, ਅਗਰ ਇੱਥੇ ਫਿਫਟੀਨ ਹੰਡਰਡ ਤੋਂ ਅਪ ਤੁਸੀਂ ਬਿੱਲ ਕਰਦੇ ਆ ਬਰਥਡੇ ਸੈਲੀਬ੍ਰੇਸ਼ਨ 'ਤੇ, ਤਾਂ ਸਾਡੇ ਵੱਲੋਂ ਵਨ ਕੇ ਜੀ ਕੇਕ ਫ੍ਰੀ ਹੋਊਗਾ। ਸੂਤੋ ਸਪੈਸ਼ਲ, ਹਾਂਜੀ ਸਰ, ਸਾਡਾ ਸੂਤੋ ਸਪੈਸ਼ਲ ਰੈਪ ਬੈਸਟ ਆ ਇੱਥੇ ਦਾ, ਅਤੇ ਇੱਥੇ ਦਾ ਬਰਗਰ ਵੀ ਬੈਸਟ ਆ, ਅਤੇ ਸਾਰਿਆਂ ਨਾਲੋਂ ਮੇਨ ਚੀਜ਼ ਇੱਥੇ ਦੀਆਂ ਮਿਨੀ ਮੀਲਸ, ਪਾਓ ਭਾਜੀ, ਦਾਲ ਖਿਚੜੀ, ਰਾਜਮਾਂਹ ਚਾਵਲ ਅਤੇ ਮੱਖ ਦਾਲ ਮੱਖਣੀ ਵਿਦ ਰਾਈਸ।
ਅੱਜ ਕੌਫੀ ਔਡਰ ਕੀਤੀ ਹੈ ਜੀ, ਕੋਲਡ ਕੌਫੀ।
ਕਰਾ ਰਹੇ ਹੋ ਨਾਲ ਨਾਲ ਕਾਫੀ ਕੀਤੀ, Cold coffee
ਹਾਂਜੀ, ਪਹਿਲਾਂ ਇਹਨਾਂ ਦਾ ਪੀਜ਼ਾ ਕੀਤਾ ਹੈਗਾ ਜੀ, ਬਹੁਤ ਅੱਛਾ ਸੀਗਾ ਉਹ ਵੀ, ਬਹੁਤ ਵਧੀਆ ਹੈਗਾ ਜੀ।
ਜੀ। ਰਾਜਮਾ ਚਾਵਲ ਖਾਦੇ ਇਹਨਾਂ ਦੇ?
ਹਾਂਜੀ, ਉਹ ਤਾਂ ਬਹੁਤ ਵਧੀਆ ਜੀ, ਸਭ ਤੋਂ ਵਧੀਆ ਉਹ ਹੀ ਹੈ ਜੀ। ਮੈਂ ਤੁਹਾਨੂੰ ਨਕੋਦਰ ਵਾਲਿਆਂ ਨੂੰ ਇਹ ਕਹਿਣਾ ਚਾਹੁੰਦਾ ਹਾਂ ਜੀ, ਆ ਕੇ ਇੱਥੇ SUTO CAFE 'ਤੇ ਆਪਣਾ ਵਿਜ਼ਿਟ ਕਰੋ, ਸਭ ਤੋਂ ਵਧੀਆ ਇਹ ਕੈਫੇ ਆ।
ਬੱਲੇ ਵੀ ਬੱਲੇ, ਸਾਡੇ ਨਕੋਦਰ ਸ਼ਹਿਰ ਦੇ ਵਿੱਚ ਖੁੱਲ ਗਿਆ ਹੁਣ SUTO CAFE. SUTO CAFE ਦੇ ਵਿੱਚ ਕੀ ਮਿਲੇਗਾ? ਪਾਵ ਭਾਜੀ ਮਿਲੇਗੀ, ਰਾਜਮਾ ਚਾਵਲ ਮਿਲਣਗੇ, ਪਾਵ ਭਾਜੀ ਮਿਲੇਗੀ, ਹੋਰ ਵੀ ਬਹੁਤ ਕੁਝ ਮਿਲੇਗਾ। ਕੀ ਕੁਝ ਮਿਲੇਗਾ, ਕਿੱਥੇ ਖੁੱਲਿਆ, Nurmahal road, capital bank ਦੇ ਬਿਲਕੁਲ ਸਾਹਮਣੇ SUTO CAFE. SUTO CAFE ਬਿਲਕੁਲ ਵੈਸ਼ਨੋ ਜੀ, ਖਾਣ ਪੀਣ ਦੇ ਸ਼ੌਕੀਨਾਂ ਦੇ ਲਈ ਬਿਲਕੁਲ ਵੈਸ਼ਨੋ SUTO CAFE. ਦਾਲ ਚੌਲ ਖਾਣੇ ਆ, ਰਾਜਮਾ ਚਾਵਲ ਖਾਣੇ ਆ, ਪਾਵ ਭਾਜੀ ਖਾਣੀ ਆ, ਆਓ ਤੁਹਾਨੂੰ ਲੈ ਚਲਦੇ ਆ ਅੰਦਰ। ਮੌਜੂਦ ਆ, ਗੱਲਬਾਤ ਕਰ ਲੈਂਦੇ ਆ। ਸਤਿ ਸ੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਸਰ।
ਕੀ ਹਾਲ ਚਾਲ ਆ ਹੋਰ?
ਹਾਂਜੀ ਸਰ, ਵਧੀਆ, ਤੁਸੀਂ ਦੱਸੋ?
ਕਹਿੰਦੇ ਨਕੋਦਰ ਸ਼ਹਿਰ ਦੇ ਵਿੱਚ ਰੌਣਕਾਂ ਲਾਤੀਆਂ ਤੁਸੀਂ ਅੱਜ।
ਹਾਂਜੀ ਸਰ।
ਬਿਲਕੁਲ ਬਿਲਕੁਲ ਵੈਸ਼ਨੋ ਜੀ, ਸ਼ੁੱਧ ਵੈਸ਼ਨੋ ਪਹਿਲੇ ਜਾਣਨਾ ਚਾਹਾਂਗੇ ਜੀ।
ਹਾਂਜੀ, ਸਾਡਾ ਪਿਓਰ ਵੈਜ ਆ ਸਰ, ਹੰਡਰਡ ਪਰਸੈਂਟ।
ਪਿਓਰ ਵੈਜ ਆ। ਇੱਕ ਬਾਹਰ ਲਿਖਿਆ ਮੈਂ ਸਾਡੀ ਕੌਫੀ ਦੇ ਵਿੱਚ ਕੁਝ ਗੱਲਬਾਤ ਆ, ਕੀ ਇਦਾਂ ਦੀ ਗੱਲਬਾਤ ਆ?
ਹਾਂਜੀ ਸਰ, ਇੱਥੇ ਬੀਨਸ ਨਾਲ ਕੌਫੀ ਬਣਦੀ ਆ ਸਾਡੀ। ਅਸੀਂ ਪਹਿਲਾਂ ਬੀਨਸ ਨੂੰ ਰਸ਼ ਕਰੈਸ਼ ਕਰਦੇ ਹਾਂ ਅਤੇ ਫਿਰ ਉਸ ਤੋਂ ਬਾਅਦ ਬਣਦੀ ਆ ਸਾਡੀ ਕੌਫੀ। ਇੱਥੇ ਹਰੇਕ ਤਰ੍ਹਾਂ ਦੀ ਕੌਫੀ ਮਿਲਦੀ ਆ, ਅਮੈਰੀਕਾਨੋ, ਕੈਪੇਚੀਨੋ, ਮੈਚੀਟੋ, ਨੋਰਮਲ ਕੌਫੀ, ਲਾਟੇ, ਹਰੇਕ ਤਰ੍ਹਾਂ ਦੀ ਇੱਥੇ ਕੌਫੀ ਮਿਲਦੀ ਆ।
ਬੜੇ ਫੁਰਤੀਲੇ ਹੋ ਤੁਸੀਂ ਤਾਂ, ਫਟਾਫਟ ਬੋਲੀ ਜਾਂਦੇ, ਮੇਰੀ ਤਾਂ ਹਾਲੇ ਸਮਝ ਚ ਹੀ ਨਹੀਂ ਕੁਛ ਲੱਗਿਆ। ਕੌਫੀ ਦੇ ਵਿੱਚ ਤੁਸੀਂ ਕਿਹਾ ਕੋਈ ਗੱਲਬਾਤ ਆ, ਮੈਂ ਗੱਲਬਾਤ ਪੁੱਛੀ ਆ ਵੀ ਕੀ ਗੱਲਬਾਤ ਆ ਕੌਫੀ ਦੇ ਵਿੱਚ?
ਹਾਂਜੀ ਸਰ, ਇੱਥੇ ਇਹੀ ਗੱਲਬਾਤ ਆ ਕਿ ਆਹ ਦੇਖੋ ਨਾ, ਸਾਡੀਆਂ ਬੀਨਸ ਆ, ਅਸੀਂ ਇਹਨਾਂ ਨੂੰ ਬੀਨਸ ਨੂੰ ਕਰਸ਼ ਕਰਦੇ ਹਾਂ ਅਤੇ ਉਸ ਤੋਂ ਬਾਅਦ ਵਿੱਚ ਮਸ਼ੀਨ ਵਿੱਚ ਇਹਦਾ ਸੋਟ ਕੱਢ ਕੇ ਫਿਰ ਕੌਫੀ ਬਣਾਉਂਦੇ ਹਾਂ।
ਹਾਂ, ਫਿਰ ਕੌਫੀ ਬਣਾਉਂਦੇ ਹੋ ਤੇ ਕੌਫੀ ਫਿਰ ਕੁਛ ਖਾਸ ਬਣ ਜਾਂਦੀ ਆ?
ਹਾਂਜੀ ਸਰ। ਹਾਂਜੀ ਸਰ।
ਖਾਸ ਬਣ ਜਾਂਦੀ ਆ। ਕਿੰਨੇ ਤਰ੍ਹਾਂ ਦੀ ਕੌਫੀ ਹੁੰਦੀ ਹੈ ਜੀ?
ਇੱਥੇ ਸਰ ਹਰੇਕ ਤਰ੍ਹਾਂ ਦੀ ਕੌਫੀ ਆ, Americano, cappuccino, mojito, normal coffee, latte, iced americano, ਹਰੇਕ ਤਰ੍ਹਾਂ ਦੀ ਕੌਫੀ ਮਿਲਦੀ ਆ।
ਖਾਣ ਪੀਣ ਦੇ ਸ਼ੌਕੀਨ ਨਕੋਦਰ ਦੇ ਵਿੱਚ ਬਹੁਤ ਆ। ਇੱਥੇ ਖਾਣ ਪੀਣ ਨੂੰ ਕੀ ਕੀ ਕੁਛ ਆ, ਕੀ ਕੁਛ ਮਿਲ ਸਕਦਾ?
Sir, burger, pizza, wrap, burger, pizza, wrap, French fries, ਹਰੇਕ ਚੀਜ਼ ਇੱਥੇ ਮਿਲਦੀ ਆ ਸਰ।
ਪਰ ਮੈਂ ਤਾਂ ਰਾਜਮਾਂਹ ਚਾਵਲ ਖਾਣ ਦਾ ਜ਼ਿਆਦਾ ਸ਼ੌਕੀਨ ਆ।
ਹਾਂਜੀ ਸਰ, ਸਾਡੀਆਂ ਇੱਥੇ ਹਾਂਜੀ ਸਰ, ਸਾਡੀਆਂ ਹਾਂਜੀ ਸਰ, ਸਾਡੀਆਂ ਸਰ ਇੱਥੇ ਸਪੈਸ਼ਲ ਮਿੰਨੀ ਮੀਲਸ ਆ, ਰਾਜਮਾਂਹ ਚਾਵਲ, ਪਾਓ ਭਾਜੀ, ਦਾਲ ਖਿਚੜੀ, ਦਾਲ ਵਿਦ ਰਾਜਮਾਂਹ ਚਾਵਲ, ਹਰੇਕ ਚੀਜ਼ ਇੱਥੇ ਅਵੇਲੇਬਲ ਆ।
ਮਿਲਣਗੇ ਉਹੀ? ਮੈਂ ਰਾਜਮਾਂਹ ਚਾਵਲ ਹੀ ਖਾਵਾਂਗਾ। ਹਾਂ ਹਾਂਜੀ, ਹਰ ਚੀਜ਼ ਮਿਲੇਗੀ ਇੱਥੇ, ਜਾਣੀ ਕਿ ਸ਼ੁੱਧ ਵੈਸ਼ਨੂੰ ਪਿਓ ਪਿਓ ਦੇਖ ਲਓ, ਪਿਓਰ ਵੈਜ ਹੈ ਨਾ?
ਹਾਂਜੀ ਸਰ, but sir pure veg. ਹਾਂਜੀ, ਪਿਓਰ ਵੈਜ। ਹਾਂਜੀ ਸਰ, ਹੰਡਰਡ ਪਰਸੈਂਟ ਸ਼ੋਰ ਆ।
ਕਿਤੇ ਸਾਨੂੰ ਨਾ ਮਰਵਾ ਦੀ। ਪਿਓਰ ਵੈਜ ਸੌ ਪਰਸੈਂਟ।
ਹਾਂਜੀ ਸਰ, ਹਾਂਜੀ।
ਅੱਛਾ, ਇਹਦੀਆਂ ਆਪਾਂ ਆਪਣੀਆਂ ਸੂਤੋ ਦੀਆਂ ਕਿੰਨੀਆਂ ਕੁ ਬ੍ਰਾਂਚਾਂ ਹੈਗੀਆਂ ਆਪਾਂ ਜੀ ਦੇਖੀਏ?
ਹਾਂਜੀ ਸਰ, ਸਾਡੀਆਂ ਵਨ ਫਿਫਟੀ ਟੂ ਬ੍ਰਾਂਚਿਸ ਆ, ਹਰੇਕ ਸ਼ਹਿਰ ਵਿੱਚ ਅਵੇਲੇਬਲ ਆ।
ਹਰ ਸ਼ਹਿਰ ਦੇ ਵਿੱਚ ਅਵੇਲੇਬਲ ਆ।
ਹਾਂਜੀ।
ਇਹ ਨਕੋਦਰ ਸ਼ਹਿਰ ਦੇ ਵਿੱਚ ਇਹਦੀ ਲੋਕੇਸ਼ਨ ਕੀ ਪੈਂਦੀ ਹੈ ਜੀ?
ਸਰ, ਕੈਪੀਟਲ ਬੈਂਕ ਦੇ ਆਪੋਜ਼ਿਟ ਆ, ਬੇਸਮੈਂਟ ਵਿੱਚ, ਅੰਬੇਦਕਰ ਚੌਂਕ, ਹਾਂਜੀ।
ਬੇਸਮੈਂਟ ਦੇ। Very good. ਅੱਛਾ ਮੈਡਮ, ਜੇ ਖਾਣ ਪੀਣ ਦੀਆਂ ਹੋਰ ਕਿਹੜੀਆਂ ਕਿਹੜੀਆਂ ਆਈਟਮਾਂ ਆਪਣੇ ਕੋਲ ਹੈ?
ਹਾਂਜੀ ਸਰ, ਬਰਗਰ ਆ, ਪੀਜ਼ਾ ਆ, ਸੈਂਡਵਿਚਿਸ ਆ, ਰੈਪ ਆ, ਫਰੈਂਚ ਫਰਾਈਜ਼ ਆ, ਹਰੇਕ ਚੀਜ਼ ਆ। ਆਪਣੇ ਕੋਲ ਲੋਡਡ ਮੈਕਸੀਕਨ ਚੀਜ਼ ਫਰਾਈਜ਼ ਵੀ ਹੁੰਦੀਆਂ ਆ। ਆਪਣੇ ਤੋਂ ਹਰੇਕ ਤਰ੍ਹਾਂ ਦਾ ਖਾਣਾ ਮਿਲੂਗਾ। ਸੂਟੋ ਸਪੈਸ਼ਲ ਬਰਗਰ, ਸੂਟੋ ਸਪੈਸ਼ਲ ਰੈਪ, ਜਿਹਦੇ ਵਿੱਚ ਸਾਡੀਆਂ ਰੈਸਿਪੀਜ਼ ਐਡ ਹੁੰਦੀਆਂ ਨੇ।
ਬਿਲਕੁਲ ਜੀ, ਸੁਪਰ ਸਪੈਸ਼ਲਿਸਟ ਸਾਹਮਣੇ ਬਹੁਤ ਸੁਪਰ ਸਪੈਸ਼ਲਿਸਟ ਹੈ ਇਹ ਹੋ
ਹਾਂਜੀ, ਸੂਟੋ ਸਪੈਸ਼ਲ ਆ ਸਰ, ਸੂਟੋ ਸਪੈਸ਼ਲ ਸਾਡਾ ਖੁਦ ਦੀਆਂ ਰੈਸਿਪੀਜ਼ ਨੇ।
ਸੂਟੋ। ਕਿੱਦਾਂ ਕਿੱਦਾਂ ਜੀ? ਇੱਕ
ਸੂਟੋ ਸਪੈਸ਼ਲ ਰੈਪ ਆ, ਸਾਡੀਆਂ ਖੁਦ ਦੀਆਂ ਰੈਸਿਪੀਜ਼ ਨੇ ਸਾਰੀਆਂ ਸਰ।
ਵਧੀਆ ਰਹੇ ਹੈ। ਅੱਛਾ, ਜਦੋਂ ਸਾਡੀ ਵੀਡੀਓ ਚੱਲਦੀ ਹੈ ਨਾ Ekta Lehar ਤੇ, ਇਹ ਸ਼ੇਅਰ ਬਹੁਤ ਹੁੰਦੀ ਆ।
ਹਾਂਜੀ।
ਸ਼ੇਅਰ ਕਰਨ ਵਾਲਿਆਂ ਨੂੰ ਇਹ ਪਹਿਲੇ ਇੱਕ ਗੱਲ ਦੱਸਿਓ, ਇਹਦੇ ਰੇਟ ਬਿਲਕੁਲ ਜਾਇਜ਼ ਆ ਜੀ?
ਹਾਂਜੀ ਸਰ, ਬਿਲਕੁਲ ਜਾਇਜ਼ ਆ ਰੇਟ।
ਜੀ।
ਹਾਂਜੀ।
ਤੇ ਹੋਮ ਡਿਲੀਵਰੀ ਚ ਹੈ ਜੀ?
ਹਾਂਜੀ ਸਰ, ਹੋਮ ਡਿਲੀਵਰੀ ਨਕੋਦਰ ਵਾਲਿਆਂ ਨੂੰ ਫ੍ਰੀ ਆ ਸਾਡੀ।
ਨਕੋਦਰ ਵਾਲਿਆਂ ਟੋਟਲੀ ਫ੍ਰੀ ਆ ਜੀ।
ਹਾਂਜੀ ਸਰ।
ਕਿੰਨੇ ਕਿੰਨੇ ਕੋਸਟ ਦੇ ਫ੍ਰੀ ਆ ਜੀ? ਕਿੰਨੇ ਕੋਸਟ ਦਾ ਘੱਟ ਤੋਂ ਘੱਟ ਸਮਾਨ ਲੈਣਾ ਹੋਵੇ?
ਸਰ, ਫਾਈਵ ਹੰਡਰਡ ਹੋਊਗਾ ਅਤੇ ਆਪਾਂ ਇੱਕ ਥਿੱਕ ਕੋਲਡ ਕੌਫੀ ਵੀ ਫ੍ਰੀ ਕਰਾਂਗੇ, ਅਤੇ ਉਹ ਤਾਂ ਜਿੰਨਾ ਮਰਜ਼ੀ ਹੋਵੇ, ਚਾਹੇ ਟੂ ਹੰਡਰਡ ਹੋਵੇ, ਚਾਹੇ ਵਨ ਹੰਡਰਡ ਹੋਵੇ, ਤਾਂ ਆਪਣੀ ਡਿਲੀਵਰੀ ਤਾਂ ਫ੍ਰੀ ਹੋਊਗੀ ਤਦ ਵੀ।
ਪੰਜ ਸੌ ਤੇ ਇੱਕ
ਥਿੱਕ ਕੋਲਡ ਕੌਫੀ ਫ੍ਰੀ ਹੋਊਗੀ ਆਪਣੀ।
ਇੱਕ ਕੋੜੀ ਕੌਫੀ ਫ੍ਰੀ ਬਿਲਕੁਲ।
ਹਾਂਜੀ ਸਰ।
ਇੱਕ ਤਾਂ ਥੋੜੀ ਪੈ ਜਾਣੀ ਆ ਜੀ, ਜੇ ਦੋ ਜਣੇ ਆਣਗੇ ਫੇਰ?
ਨਹੀਂ ਸਰ, ਅਗਰ ਉਹ ਤਦ ਵੀ ਸਰ, ਅਗਰ ਉਹ ਸ਼ੇਅਰ ਕਰਕੇ ਆਉਣਗੇ ਸਾਡੀ ਵੀਡੀਓ ਅਤੇ ਸਾਨੂੰ ਦਿਖਾਉਣਗੇ ਕਿ ਅਸੀਂ ਤੁਹਾਡੀ ਵੀਡੀਓ ਸ਼ੇਅਰ ਕੀਤੀ ਹੈ, ਤਾਂ ਅਸੀਂ ਇੱਕ ਥਿੱਕ ਕੋਲਡ ਕੌਫੀ ਹੋਰ ਫ੍ਰੀ ਕਰ ਦਾਂਗੇ।
ਜਾਂ ਦੋ ਦੋ ਦੇ ਦੇਵੋਗੇ ਜਾਣੀ ਕਿ?
ਹਾਂਜੀ ਸਰ।
ਵਾਹ ਜੀ ਵਾਹ, ਪੰਜ ਸੌ ਦੇ ਆਰਡਰ ਦੇ ਨਾਲ ਕਹਿੰਦੇ ਦੋ ਕੌਫੀ ਫ੍ਰੀ ਬਿਲਕੁਲ ਦੇ ਦਿਓਗੇ।
ਹਾਂਜੀ।
ਬਿਲਕੁਲ ਕਾਇਮ ਆ ਜੀ ਜ਼ੁਬਾਨ ਤੇ।
ਹਾਂਜੀ ਸਰ, ਬਿਲਕੁਲ।
ਬਿਲਕੁਲ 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 ਜੀ।
ਹਾਂਜੀ ਹਾਂਜੀ।
ਅੱਛਾ, ਕੁਝ ਹੋਰ ਖਾਣ ਪੀਣ ਦੇ ਸ਼ੌਕੀਨ ਹੋਣ, ਕੁਝ ਹੋਰ ਸਕੀਮ ਵੀ ਦਿਓਗੇ ਜੀ?
ਹਾਂਜੀ ਸਰ, ਸਾਡੇ ਕੋਲ ਇੱਕ ਹੋਰ ਸਕੀਮ ਅਵੇਲੇਬਲ ਆ। ਅਗਰ ਤੁਸੀਂ ਸੂਟੋ ਸਪੈਸ਼ਲ ਬਰਗਰ ਲੈਂਦੇ ਹੋ ਤਾਂ ਉਹਦੇ ਨਾਲ ਸਾਡਾ ਆਲੂ ਟਿੱਕੀ ਬਰਗਰ ਫ੍ਰੀ ਹੋਊਗਾ।
ਆਲੂ ਟਿੱਕੀ ਬਰਗਰ ਬਿਲਕੁਲ ਫ੍ਰੀ ਹੋਵੇਗਾ।
ਹਾਂਜੀ ਸਰ।
ਖੁਸ਼ ਹੋ ਕੇ ਕਹਿ ਦਿਓ ਹੁਣ।
ਹਾਂਜੀ ਸਰ, ਫ੍ਰੀ ਹੋਊਗਾ, ਬਿਲਕੁਲ ਫ੍ਰੀ ਹੋਊਗਾ, ਹਾਂਜੀ।
ਬਿਲਕੁਲ ਫ੍ਰੀ, ਬਿਲਕੁਲ ਫ੍ਰੀ ਹੋਏਗਾ ਜੀ। ਇੱਕ ਫੋਨ ਨੰਬਰ, ਮੈਂ ਲੋਕੇਸ਼ਨ ਤੇ ਫੋਨ ਨੰਬਰ ਜ਼ਰੂਰ ਦੱਸਿਓ ਜੀ ਆਪਣੀ।
ਹਾਂਜੀ ਸਰ, ਤੁਸੀਂ ਸਾਰਿਆਂ ਨੇ ਵਿਜ਼ਿਟ ਕਰਨਾ ਆ ਕੈਪੀਟਲ ਦੇ ਆਪੋਜ਼ਿਟ, ਨੀਚੇ ਬੇਸਮੈਂਟ ਵਿੱਚ SUTO CAFE, ਅਤੇ ਸਾਡਾ ਕੰਟੈਕਟ ਨੰਬਰ ਆ seven six five two nine four seven four eight nine. ਹਾਂਜੀ, seven six five two nine four seven four eight nine.
ਹਾਏ ਹਾਏ, ਹਾਂ ਜੀ, ਇੱਕ ਵਾਰੀ ਫੇਰ ਦੱਸ ਦਿਓ, ਕੋਈ ਨਹੀਂ।
Seven six five two nine four seven four eight nine.
ਇਸ ਨੰਬਰ ਤੇ ਹੋਮ ਡਿਲੀਵਰੀ?
ਹਾਂਜੀ ਸਰ, ਇਸ ਨੰਬਰ 'ਤੇ ਹੋਮ ਡਿਲੀਵਰੀ ਅਤੇ ਨਕੋਦਰ ਵਾਲਿਆਂ ਨੂੰ ਫ੍ਰੀ ਡਿਲੀਵਰੀ ਹੋਊਗੀ ਸਾਡੀ। ਅਤੇ ਇੱਕ ਹੋਰ ਸਪੈਸ਼ਲ ਆਫਰ ਆ ਸਾਡੀ, ਅਗਰ ਇੱਥੇ ਫਿਫਟੀਨ ਹੰਡਰਡ ਤੋਂ ਅੱਪ ਤੁਸੀਂ ਬਿੱਲ ਕਰਦੇ ਆ ਬਰਥਡੇ ਸੈਲੀਬ੍ਰੇਸ਼ਨ 'ਤੇ, ਤਾਂ ਸਾਡੇ ਵੱਲੋਂ ਵਨ ਕੇ ਜੀ ਕੇਕ ਫ੍ਰੀ ਹੋਊਗਾ।
ਇੱਕ ਕੇਜੀ ਕੇਕ ਵੀ ਫ੍ਰੀ ਲਾਤਾ ਜੀ। ਤੁਸੀਂ ਵਿਆਹ ਸ਼ਾਦੀ ਤੇ ਵੀ ਪ੍ਰੋਗਰਾਮ ਬੁੱਕ ਕਰ ਸਕਦੇ ਹੋ ਇੱਥੇ, ਜਾਂ ਕੋਈ ਜਨਮ ਦਿਨ ਆ, ਛੋਟੀ ਮੋਟੀ ਪਾਰਟੀ ਆ, ਪਾਰਟੀ ਤੇ ਤੁਸੀਂ ਆ ਸਕਦੇ ਹੋ। ਜੇ ਤੁਸੀਂ ਬੱਚੇ ਦਾ ਇੱਥੇ ਜਨਮ ਦਿਨ ਮਨਾਓਗੇ ਤਾਂ ਕੀ ਫ੍ਰੀ ਹੈ ਜੀ?
ਕੇਕ ਵਨ ਕੇ ਜੀ ਕੇਕ ਫ੍ਰੀ ਆ, ਅਗਰ ਤੁਹਾਡਾ ਫਿਫਟੀਨ ਹੰਡਰਡ ਤੋਂ ਅੱਪ ਬਿੱਲ ਹੁੰਦਾ ਆ ਤਾਂ।
ਇੱਥੇ ਸਿਟਿੰਗ ਕਿੰਨੇ ਕੁ ਗੈਦਰਿੰਗ ਆ, ਕਿੰਨੀ ਗੈਦਰਿੰਗ ਦੀ ਆ?
ਹਾਂਜੀ ਸਰ, ਇੱਥੇ twenty five to thirty peoples ਆ ਸਕਦੇ ਆ ਆਰਾਮ ਨਾਲ।
ਆਰਾਮ ਨਾਲ ਆ ਸਕਦੇ ਆ।
ਹਾਂਜੀ ਸਰ।
ਜਾਣੀ ਫੈਮਿਲੀ ਨੇ ਬਰਥਡੇ ਮਨਾਉਣਾ ਹੋਵੇ ਜਾਂ ਐਨਵਰਸਰੀ ਬਣਾਉਣੀ ਹੋਵੇ, ਉਹ ਆ ਸਕਦੇ ਆ।
ਹਾਂਜੀ ਸਰ, ਹਾਂਜੀ ਸਰ, ਅੰਗੇਜਮੈਂਟ ਪਾਰਟੀ, ਕੋਈ ਵੀ ਤੁਸੀਂ ਛੋਟੀ ਜਿਹੀ ਗੈਟ ਟੂਗੇਦਰ ਕਰਨੀ ਹੋਵੇ, ਇੱਥੇ ਕਰ ਸਕਦੇ ਆ ਅਤੇ ਤੁਹਾਨੂੰ ਐਟਮੋਸਫੇਅਰ ਵੀ ਬਿਲਕੁਲ ਫਰੀਲੀ ਮਿਲੂਗਾ, ਐ ਨਾ ਵਧੀਆ ਇੱਕਦਮ।
ਇੰਨਾ ਵਧੀਆ। ਇਹ ਟੋਟਲੀ ਏਸੀ ਹੈ ਜੀ?
ਹਾਂਜੀ ਹਾਂਜੀ, ਟੋਟਲੀ ਏ ਸੀ ਆ।
ਜੀ, ਅਹ ਨਾਮ?
ਅਤੇ ਇੱਕ ਸਾਰਿਆਂ ਨਾਲੋਂ ਮੇਨ ਚੀਜ਼ ਸਰ, ਇਹ ਪਿਓਰ ਵੈਜ ਆ।
ਬਿਲਕੁਲ, ਵੈਜ ਖਾਣ ਦੇ ਤਾਂ ਨਕੋਦਰ ਵਾਲੇ ਸ਼ੌਕੀਨ ਆ, ਵੈਜ ਲਈ ਤਾਂ ਲੱਭਦੀ ਨਹੀਂ ਆਪਾਂ ਨੂੰ ਜਗ੍ਹਾ।
ਹਾਂਜੀ।
ਇਹ ਤਾਂ ਬਹੁਤ ਵਧੀਆ ਲੱਗ- ਗੱਲ ਲੱਗੀ ਆਪਾਂ ਨੂੰ, ਵੈਜ ਆ।
ਹਾਂਜੀ ਸਰ, ਆਪਣਾ ਸੂਤੋ ਸਪੈਸ਼ਲ, ਹਾਂਜੀ ਸਰ, ਸਾਡਾ ਸੂਤੋ ਸਪੈਸ਼ਲ ਰੈਪ ਬੈਸਟ ਆ ਇੱਥੇ ਦਾ ਅਤੇ ਇੱਥੇ ਦਾ ਬਰਗਰ ਵੀ ਬੈਸਟ ਆ ਅਤੇ ਸਾਰਿਆਂ ਨਾਲੋਂ ਮੇਨ ਚੀਜ਼ ਇੱਥੇ ਦੀਆਂ ਮਿਨੀ ਮੀਲਸ, ਪਾਓ ਭਾਜੀ, ਦਾਲ ਖਿਚੜੀ, ਰਾਜਮਾਂਹ ਚਾਵਲ ਅਤੇ ਮੱਖ ਦਾਲ ਮੱਖਣੀ ਵਿਦ ਰਾਈਸ, ਇਹ ਚੀਜ਼ਾਂ ਬੈਸਟ ਹੋਣਗੀਆਂ ਇੱਥੇ ਦੀਆਂ।
ਬੈਸਟ ਹੋਣਗੀਆਂ।
ਹਾਂਜੀ ਸਰ।
ਤੁਹਾਡਾ ਨਾਮ ਪੁੱਛਣਾ ਭੁੱਲ ਗਿਆ ਮੈਂ।
ਹਾਂਜੀ ਸਰ, ਮੇਰਾ ਨਾਮ ਆ ਸਿਮਰਨ ਸਹੋਤਾ।
ਤੋ ਇਹ ਸੀ ਜੀ ਸਿਮਰਨ ਸਹੋਤਾ ਜੀ। ਹਾਂਜੀ ਸਰ, ਕੀ ਨਾਂ ਤੁਹਾਡਾ?
ਮੇਰਾ ਨਾਂ ਸਰ ਲਵਪ੍ਰੀਤ ਆ।
ਕਿਹੜਾ ਪਿੰਡ ਹੈ ਜੀ?
ਮੇਰਾ ਗੀਰਾਂ ਦੇ ਲਾਗੇ ਆ ਜੀ।
ਗੀਰਾਂ ਤੇ ਕੋਲ।
ਹਾਂਜੀ।
ਅੱਜ ਸੂਤੋ ਦੇ ਆਏ ਹੋ, ਕੀ ਆਰਡਰ ਕੀਤਾ ਜੀ? ਬੜੇ ਮੁਸਕਰਾ ਰਹੇ ਹੋ ਨਾਲ ਨਾਲ।
ਅੱਜ ਕੌਫੀ ਆਰਡਰ ਕੀਤੀ ਹੈ ਜੀ, ਕੋਲਡ ਕੌਫੀ।
ਕਾਫੀ ਕੀਤੀ, Cold coffee.
ਹਾਂਜੀ, ਪਹਿਲਾਂ ਇਹਨਾਂ ਦਾ ਪੀਜ਼ਾ ਕੀਤਾ ਹੈਗਾ ਜੀ, ਬਹੁਤ ਅੱਛਾ ਸੀਗਾ ਉਹ ਵੀ, ਬਹੁਤ ਵਧੀਆ ਹੈਗਾ ਜੀ।
ਜੀ। ਰਾਜਮਾ ਚਾਵਲ ਖਾਦੇ ਇਹਨਾਂ ਦੇ?
ਹਾਂਜੀ, ਉਹ ਤਾਂ ਬਹੁਤ ਵਧੀਆ ਜੀ, ਸਭ ਤੋਂ ਵਧੀਆ ਉਹ ਹੀ ਹੈ ਜੀ।
ਵੈਜ ਆ ਨਾਲ ਹੈ ਨਾ?
ਹਾਂਜੀ, ਵੈਜ ਆ ਨਾਲੇ ਜੀ।
ਅੱਜ ਕੀ ਲਿਆ, ਕੋਲਡ ਕਾਫੀ? ਚੱਕ ਕੇ ਦਿਖਾਓ ਜੀ।
ਹਾਂਜੀ, ਅੱਜ ਕੋਲਡ ਕੌਫੀ ਆ।
ਵਾਹ ਜੀ ਵਾਹ।
ਕੋਲਡ ਕੌਫੀ ਹੈ ਜੀ, ਉੱਦਾਂ ਸਟਾਫ ਇਹਨਾਂ ਦਾ ਬਹੁਤ ਅੱਛਾ ਹੈ ਜੀ, ਸਾਰਿਆਂ ਦਾ ਬਹੁਤ ਵਧੀਆ ਜੀ।
ਠੀਕ ਹੈ ਜੀ। ਕੀ ਕਹਿਣਾ ਚਾਹੋਗੇ ਇੱਥੇ ਨਕੋਦਰ ਨਿਵਾਸੀਆਂ ਨੂੰ?
ਹਾਂਜੀ, ਮੈਂ ਤਾਂ ਨਕੋਦਰ ਵਾਲਿਆਂ ਨੂੰ ਇਹ ਕਹਿਣਾ ਚਾਹੁੰਦਾ ਹਾਂ ਜੀ, ਆ ਕੇ ਇੱਥੇ ਸੋਟੋ ਕੈਫੇ 'ਤੇ ਆਪਣਾ ਵਿਜ਼ਿਟ ਕਰੋ, ਸਭ ਤੋਂ ਵਧੀਆ ਇਹ ਕੈਫੇ ਆ।
ਤੋ ਸੂਤੋ ਦੇ ਵਿੱਚ ਆਏ ਸੀ ਅੱਜ, SUTO CAFE ਦੇ ਵਿੱਚ ਆਏ ਸੀ, ਜਿਹੜਾ ਨੂਰਮਹਿਲ ਰੋਡ ਕੈਪੀਟਲ ਬੈਂਕ ਦੇ ਬਿਲਕੁਲ ਸਾਹਮਣੇ ਆ। ਔਰ ਇੱਥੇ ਬਹੁਤ ਵਧੀਆ ਤੁਸੀਂ ਇੰਤਜ਼ਾਮ ਆ, ਇੱਥੇ ਤੁਸੀਂ ਆਪਣਾ ਬਰਥਡੇ ਮਨਾ ਸਕਦੇ ਹੋ, ਛੋਟੀ ਮੋਟੀ ਪਾਰਟੀ ਵੀ ਕਰ ਸਕਦੇ ਹੋ, ਐਨਵਰਸਰੀ ਮਨਾ ਸਕਦੇ ਹੋ। ਕੁਛ ਸਕੀਮਾਂ ਫ੍ਰੀ ਵੀ ਲਾਈਆਂ ਇਹਨਾਂ ਨੇ। ਇੱਕ ਮੈਂ ਜ਼ਰੂਰ ਗੱਲ ਦੱਸਦੇ ਹਾਂ, ਇਹ ਬਿਲਕੁਲ ਟੋਟਲੀ ਵੈਸ਼ਨੋ ਆ ਜੀ, ਟੋਟਲੀ ਵੈਜ ਆ, ਟੋਟਲੀ ਵੈਸ਼ਨੋ ਆ। ਨਕੋਦਰ ਸ਼ਹਿਰ ਦੇ ਵਿੱਚ ਵੈਸ਼ਨੋ ਦੀ ਲਈ ਜਗ੍ਹਾ ਲੱਭਦੇ ਲੋਕੀ, ਇੱਥੇ ਤੁਸੀਂ ਆਓ, ਟੋਟਲੀ ਵੈਜ ਖਾਣਾ ਖਾਓ। ਰਾਜਮਾ ਚਾਵਲ ਤਾਂ ਕਿਆ ਹੀ ਬਾਤ ਆ, ਅਸੀਂ ਵੀ ਖਾ ਕੇ ਦੇਖੇ ਆ, ਬਹੁਤ ਟੌਪ ਦੇ ਆ। ਤੇ ਹੋਣਾ ਕਿੱਥੇ ਜੀ ਤੁਸੀਂ? ਨੂਰਮਹਿਲ ਰੋਡ ਕੈਪੀਟਲ ਬੈਂਕ ਦੇ ਸਾਹਮਣੇ, SUTO CAFE, ਬੇਸਮੈਂਟ ਦੇ ਅੰਦਰ, ਨਕੋਦਰ।